ਬਰਨਾਲਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਕਤਲ ਦਾ ਇਲਜ਼ਾਮ ਅੰਤਰਰਾਸ਼ਟਰੀ ਕਬੱਡੀ ਖਿਡਾਰੀਆਂ ਦੇ ਉੱਪਰ ਬੀਤੇ ਸਮੇਂ ਲੱਗਿਆ ਸੀ, ਜਿਸ ਦੇ ਵਿੱਚ ਹੁਣ ਉਹਨਾਂ ਕਬੱਡੀ ਖਿਡਾਰੀਆਂ ਦੇ ਪਰਿਵਾਰ ਤੇ ਉਹਨਾਂ ਦੇ ਹਮਾਇਤੀਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਕਬੱਡੀ ਖਿਡਾਰੀਆਂ ਨੂੰ ਬੇਦੋਸ਼ੀ ਦੱਸਿਆ ਜਾ ਰਿਹਾ ਹੈ। ਤੇ ਇਸ ਨੂੰ ਲੈ ਕੇ ਅੱਜ ਬਰਨਾਲਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਬਹੁਤ ਸਾਰੇ ਲੋਕਾਂ ਵੱਲੋਂ, ਪਰਿਵਾਰਕ ਮੈਂਬਰਾਂ ਤੇ ਹੋਰ ਸੰਗਠਨਾਂ ਦੇ ਨੁਮਾਇੰਦਿਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਮੁਜ਼ਾਹਰਾਕਾਰੀਆਂ ਨੇ ਕਿਹਾ ਹੈ ਕਿ ਬੀਤੇ ਮਹੀਨੇ ਬਰਨਾਲਾ ਦੇ ਚਾਰ ਅੰਤਰਰਾਸ਼ਟਰੀ ਕਬੱਡੀ ਖਿਡਾਰੀਆਂ ਉੱਤੇ ਪੁਲਿਸ ਮੁਲਾਜ਼ਮ ਦੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ, ਜਦਕਿ ਚਾਰੇ ਕਬੱਡੀ ਖਿਡਾਰੀ ਨਿਰਦੋਸ਼ ਨੇ।
ਜਿਵੇਂ ਕਿ ਪਰਸੋਂ ਇਕੱਠੇ ਹੋਏ ਸੀ ਤੇ ਅੱਜ ਵਾਸਤੇ ਸੁਨੇਹਾ ਦਿੱਤਾ ਗਿਆ ਸੀ, ਕਿਉਂਕਿ ਪ੍ਰਸ਼ਾਸਨ ਨੇ ਥੋੜ੍ਹਾ ਜਿਹਾ ਹੁੰਗਾਰਾ ਦਿੱਤਾ ਸੀ ਪਰਸੋਂ ਕਿ ਜਿਹੜਾ ਇਹ ਬਿਲਕੁਲ ਇਹਨਾਂ ਨੇ ਕੂੜ ਤੋਲਿਆ ਹੋਇਆ ਸ਼ਹਿਰ, ਉਹਦੇ ਵਿੱਚ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ ਕੋਈ ਸੁਧਾਰ ਲਿਆ ਕੇ ਕੋਈ ਜਿਹੜੇ ਬੈਠੇ ਜਿਹੜੇ ਬੰਦੇ ਸਾਡੇ ਬੇਕਸੂਰ ਨੌਜਵਾਨ ਉਹ ਛੱਡ ਦੇਣਗੇ। ਪਰ ਉਸ ਤੋਂ ਬਾਅਦ ਕੱਲ੍ਹ ਜਿਹੜਾ ਸੁਨੇਹਾ ਆਇਆ ਸੀ ਉਸ ਤੋਂ ਵੀ ਸਾਨੂੰ ਲੱਗਿਆ ਸੀ, ਪਰ ਫਿਰ ਵੀ ਅਸੀਂ ਅੱਜ ਤੱਕ ਦਾ ਜਿਹੜਾ ਟਾਈਮ ਇਹਨਾਂ ਨੂੰ ਦਿੱਤਾ ਹੋਇਆ ਸੀਗਾ, ਲੋਕ ਸਾਰੇ ਇਕੱਠੇ ਹੋਏ ਹੋਏ ਸੀ, ਤਾਂ ਉਹ ਆਪ ਤਾਂ ਐਸਪੀ ਸਾਹਿਬ ਨਹੀਂ ਮਿਲੇ, ਕੋਈ ਡੀਐਸਪੀ ਸਾਹਿਬ ਦੀ ਡਿਊਟੀ ਲਾਈ ਸੀ। ਤਾਂ ਉਹਨਾਂ ਦਾ ਉਹੀ ਹੁੰਦਾ, ਜਿਵੇਂ ਮੈਂ ਇਸ ਡਿਪਾਰਟਮੈਂਟ 'ਚ ਹੀ ਰਿਹਾ, ਜਦੋਂ ਆਪਾਂ ਟਾਈਮ ਬਾਈ ਕਰਨਾ ਹੋਵੇ ਤਾਂ ਆਪਾਂ ਕਹਿੰਦੇ ਹਾਂ ਜੀ ਹਾਂ ਜੀ ਆਹ ਤੇ ਉਹ ਮੈਂ ਉਹਨਾਂ ਨੂੰ ਨਿਬੇੜਿਆ ਸੀ ਗੱਲ ਵੀ ਗੱਲ ਸਾਰੀ ਖਤਮ ਹੋਈ ਵੀ ਹੈ, ਅਸੀਂ ਜਿਹੜੀ ਗੱਲ ਦੱਸੀ ਹੋਈ ਹੈ ਉਸ ਤੋਂ ਜੇ ਕੋਈ ਸੁਨੇਹਾ ਪ੍ਰਸ਼ਾਸਨ ਦਾ ਹੈਗਾ ਸਾਡੇ ਵੱਲ ਤਾਂ ਸਾਨੂੰ ਦੱਸ ਦਿਓ। ਉਹ ਫਿਲਹਾਲ ਕੋਈ ਨਹੀਂ ਸੀਗਾ, ਤਾਂ ਇਸ ਕਰਕੇ ਅਸੀਂ ਡਿਸਾਈਡ ਪਹਿਲਾਂ ਕੀਤਾ ਹੋਇਆ ਸੀ ਵੀ ਜੇ ਕੋਈ ਨਾ ਹੋਇਆ ਤਾਂ ਅਸੀਂ ਜਿਹੜੇ ਆ ਫਿਰ ਵੀ ਆਪਣੇ ਵੱਲੋਂ ਦੋ ਤਿੰਨ ਦਿਨ ਦਾ ਸਮਾਂ ਇਹਨਾਂ ਨੂੰ ਹੋਰ ਦਿੰਦੇ ਹੋਏ ਕਿ ਸੋਮਵਾਰ ਤੱਕ, ਮੰਗਲਵਾਰ ਤੱਕ ਵੀ ਜੇ ਸੁਮੱਤ ਆ ਜਾਵੇ ਕਿਤੇ, ਤੇ ਇਹ ਜਿਹੜਾ ਹੈਗਾ ਇਹ ਨੁਕਸਾਨ ਜਿਹੜਾ ਬਹੁਤ ਵੱਡਾ ਹੋਊਗਾ ਆਉਣ ਵਾਲੇ ਸਮੇਂ ਵਿੱਚ ਪ੍ਰਸ਼ਾਸਨ ਦਾ, ਉਧਰ ਤਾਂ ਜਿਹੜਾ ਹੋਣਾ ਸੀ ਹੋ ਚੁੱਕਿਆ। ਤਾਂ ਇਸ ਕਰਕੇ ਅਸੀਂ ਬੁੱਧਵਾਰ ਦਾ ਡਿਸਾਈਡ ਕੀਤਾ ਕਿ ਬੁੱਧਵਾਰ ਤੋਂ ਇਹ ਜਿਹੜੀ ਐਜੀਟੇਸ਼ਨ ਨੂੰ ਸ਼ਾਂਤਮਈ ਜਿਹੜੇ ਤਰੀਕੇ ਨਾਲ ਇੱਥੇ ਬੈਠ ਕੇ ਜਿਹੜਾ ਜਿੰਨਾ ਸਮਾਂ ਇਹ ਚਾਹਣਗੇ, ਜਿੰਨੀ ਲੰਬੀ ਇਹਨਾਂ ਨੂੰ ਖੁਸ਼ੀ ਹੋਊਗੀ, ਉਨੀ ਲੰਬੀ ਚਲਾਉਣ ਵਾਸਤੇ ਬਿਲਕੁਲ ਘਰੋਂ ਸਮਾਨ ਬੰਨ੍ਹ ਕੇ ਲੈ ਕੇ ਆਵਾਂਗੇ। ਤੇ ਇਹ ਲੜਾਈ ਹੈਗੀ ਜਿਹੜੀ ਜਿੱਤ ਕੇ ਉਤਾਰਾਂਗੇ। ਮੈਂ ਵੀ ਜਿਹੜੀਆਂ ਕੋਈ ਚਾਰ ਸੰਘਰਸ਼ਾਂ 'ਚ ਪਿਆ ਕਦੇ ਹਾਰਿਆ ਨਹੀਂ, ਤੇ ਆਹ ਤਰਸੇਮ ਯੋਧਾ ਜੀ ਖੜੇ ਆ, ਇਹਨਾਂ ਨੇ ਤਾਂ ਪਿਛਲੇ ਚਾਲੀ ਸਾਲਾਂ 'ਚ ਕੋਈ ਲੜਾਈ ਨਹੀਂ ਹਾਰੀ, ਕਿਉਂਕਿ ਸੱਚ ਦੀ ਲੜਾਈ ਲੜਦੇ ਆ।
ਆਪਣੇ ਬਰਨਾਲੇ ਕੇਸ ਹੋ ਗਿਆ ਸੀਗਾ ਇੱਕ ਉਧਰ ਪੱਚੀ ਏਕੜ 'ਚ, ਉਹਦੇ ਬਾਬਤ ਅਸੀਂ ਮਿਲੇ ਸੀ, ਸਾਡੇ ਬੰਦਿਆਂ ਨੂੰ ਜੀ ਬੇਦੋਸ਼ੇ ਉਹਦੇ ਵਿੱਚ ਪਾਇਆ ਗਿਆ। ਅਸੀਂ ਐਸਐਸਪੀ ਸਾਹਿਬ ਨੂੰ ਪਰਸੋਂ ਇਹੀ ਮੰਗ ਰੱਖੀ ਸੀ ਕਿ ਸਾਡੇ ਬੰਦੇ ਬੇਕਸੂਰ ਨੇ ਜੀ, ਇਹਨਾਂ ਦੀਆਂ ਧਾਰਾਂ ਹਟਾਈਆਂ ਜਾਣ ਤੇ ਸਾਡੇ ਬੰਦੇ ਬਾਹਰ ਕੀਤੇ ਜਾਣ, ਕੱਢੇ ਜਾਣ ਇਸ ਕੇਸ ਚੋਂ। ਉਹਨਾਂ ਨੇ ਸਾਨੂੰ ਦੋ ਦਿਨਾਂ ਦਾ ਟਾਈਮ ਦਿੱਤਾ ਸੀ ਵੀ ਅਸੀਂ ਆਪ ਚ ਵੀ ਮੀਟਿੰਗ ਕਰਦੇ ਹਾਂ ਜੀ ਅਫਸਰਾਂ ਨਾਲ, ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਅੱਜ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅੱਜ ਅਸੀਂ ਉਹਨਾਂ ਨੂੰ ਮਿਲਣ ਆਏ ਐਸਐਸਪੀ ਸਾਹਿਬ ਨੂੰ। ਉਹਦੇ ਐਸਪੀ ਡੀ ਮਿਲੇ ਸੀਗੇ ਸਾਨੂੰ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਕੁਛ ਨਾ ਕੁਛ ਕਰਾਂਗੇ। ਉਸ ਤੋਂ ਬਾਅਦ ਜੇ ਉਹ ਨਾ ਕੁਛ ਕਰਦੇ ਆ ਜੀ, ਅੱਜ ਸਾਨੂੰ ਨਾ ਸੰਤੁਸ਼ਟ ਕਰ ਸਕੇ, ਫਿਰ ਅਸੀਂ ਇਹ ਧਰਨਾ ਅਣਮਿੱਥੇ ਸਮੇਂ ਲਈ ਲਾਵਾਂਗੇ, ਸੰਘਰਸ਼ ਹੋਰ ਵੀ ਤੇਜ਼ ਕਰਾਂਗੇ। ਤੇ ਇਹ ਚਾਰ ਜਾਣੇ ਨੇ ਜੀ ਇਹ ਪਰਚੇ 'ਚ। ਇਹ ਪਟਿਆਲਾ ਕਾਰਨਰ ਵਾਲਿਆਂ ਦੇ ਜੀ, ਉੱਥੇ ਜਿਹੜੀ ਕੋਈ ਝਗੜਾ ਹੋਇਆ ਸੀਗਾ, ਉਹ ਜਿਹੜੇ ਹੌਲਦਾਰ ਸਾਹਿਬ ਸੀ ਉਹ ਪਹਿਲਾਂ ਤੋਂ ਕੋਈ ਬਿਮਾਰ ਸੀਗੇ, ਉਹ ਜਾ ਕੇ ਥਾਣੇ 'ਚ ਜਾ ਕੇ ਬਿਮਾਰ ਹੋਏ ਨੇ, ਕਿਉਂਕਿ ਦੂਜੇ ਮੀਡੀਆ ਨੇ ਇਹ ਚਲਾਤਾ ਜੀ ਉੱਥੇ ਉਹਨਾਂ ਦੀ ਮੌਤ ਹੋ ਗਈ। ਉੱਥੇ ਕੋਈ ਮੌਤ ਨਹੀਂ ਹੋਈ, ਉਹ ਥਾਣੇ 'ਚ ਚਲੇ ਗਏ।
ਦਰਸ਼ਨ ਸਿੰਘ ਥਾਣੇ 'ਚ ਜਾ ਕੇ ਉਹ ਬਿਮਾਰ ਹੋਏ ਨੇ, ਪੁਲਿਸ ਮੁਲਾਜ਼ਮਾਂ ਨੇ ਉਹਦੀ ਕੇਅਰ ਨਹੀਂ ਕੀਤੀ, ਉਹਨੂੰ ਟਾਈਮ ਸਿਰ ਲੈ ਕੇ ਨਹੀਂ ਗਏ ਹਸਪਤਾਲ 'ਚ। ਉਹਨਾਂ ਨੇ ਇਹ ਸਮਝ ਲਿਆ ਵੀ ਇਹ ਸ਼ਰਾਬੀ ਆ, ਪਿਆ ਰਹਿਣ ਦਿੰਦੇ ਆ। ਉਹਨਾਂ ਦੀ ਜੀ ਉੱਥੇ ਮੌਤ ਹੋ ਗਈ, ਪੁਲਿਸ ਨੇ ਉਹਦੀ ਕੇਅਰ ਨਹੀਂ ਕੀਤੀ, ਪੁਲਿਸ ਨੇ ਉਹਦਾ ਇਲਾਜ ਨਹੀਂ ਕਰਾਇਆ, ਉਹਨਾਂ ਦੀ ਡੈਥ ਹੋ ਗਈ। ਉਹ ਸਾਡੇ ਚਾਰ ਬੰਦਿਆਂ ਦੇ ਬੇਦੋਸ਼ਿਆਂ ਤੇ ਸਾਡਾ ਮਤਲਬ ਪੰਮਾ ਦਾ ਜੀ ਉੱਥੇ ਧਨੌਲੇ ਦਾਖਲ ਵੀ ਸੀਗਾ, ਇਹਦੇ ਆਪਦੇ ਸੱਟਾਂ ਸੀਗੀਆਂ, ਇਹਨੂੰ ਉੱਥੋਂ ਚੱਕ ਕੇ ਝੂਠਾ ਮੁਕਾਬਲਾ ਬਣਾਇਆ, ਨਿਰਾ ਧੱਕਾ ਕਰਾਇਆ ਇਹਨਾਂ ਨੇ ਪਲੇਅਰਾਂ ਨਾਲ। ਅਸੀਂ ਉਹੀ ਇਨਸਾਫ ਦੀ ਮੰਗ ਕਰਦੇ ਹਾਂ, ਅਸੀਂ ਜਿਹੜੇ ਇੰਨੇ ਲੋਕ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਇਹੀ ਮੰਗ।
ਸਾਫ਼ ਹੋਵੇ, ਚਾਰ ਜਿਹੜੇ ਕਬੱਡੀ ਦੇ ਖਿਡਾਰੀ ਨੇ ਉਹਨਾਂ ਤੇ ਤਿੰਨ ਸੌ ਦੋ ਲਾ ਕੇ ਜੇਲ੍ਹ 'ਚ ਬੰਦ ਕੀਤਾ ਗਿਆ ਤੇ ਜੇਲ੍ਹ 'ਚ ਹੀ ਨਹੀਂ ਬੰਦ ਕੀਤਾ, ਇੱਕ ਮੁਕਾਬਲਾ ਵੀ ਬਣਾਇਆ ਝੂਠਾ, ਜਿਹਦਾ ਪਹਿਲਾਂ ਲੋਕਾਂ ਨੂੰ ਇਸ ਗੱਲ ਦਾ ਗਿਆਨ ਨਹੀਂ ਸੀ ਵੀ ਕੀ। ਅਸੀਂ ਵੀ ਸਮਝਦੇ ਸੀ ਸ਼ਾਇਦ ਇਹ ਮੁੰਡਿਆਂ ਦਾ ਉਸ ਪੁਲਿਸ ਮੁਲਾਜ਼ਮ ਨਾਲ ਮਰਨ ਵਾਲੇ ਨਾਲ ਕੋਈ ਹੱਥੋਂ ਪਾਈ ਹੋਈ ਹੋਵੇ, ਹੱਥੋਂ ਪਾਈ 'ਚ ਵੀ ਹੋ ਜਾਂਦਾ। ਪਰ ਅਸੀਂ ਹੁਣ ਇਹਦੀ ਪੂਰੀ ਤਹਿਕੀਕਾਤ ਕਰ ਲਈ ਹੈ ਵੀ ਇਹ ਮੁੰਡੇ ਬਿਲਕੁਲ ਨਿਰਦੋਸ਼ ਨੇ। ਦੋਸ਼ੀ ਆ ਰੈਸਟੋਰੈਂਟ ਵਾਲਾ, ਜਿੱਥੇ ਸਿਰਫ ਚਿਕਨ ਵਿਕਦਾ ਸੀ ਤੇ ਉੱਥੇ ਨੇ ਸ਼ਰਾਬ ਦਾ ਧੰਦਾ ਵੀ ਚੱਲਦਾ ਸੀ, ਤੇ ਉੱਥੇ ਮੁੰਡਿਆਂ ਦਾ ਥੋੜਾ ਬਹੁਤਾ ਝਗੜਾ ਹੋਇਆ, ਉਹਨੇ ਲਿਆ ਕੇ ਨਾ ਮੁੰਡਿਆਂ ਨੂੰ ਕੁੱਟਿਆ, ਕੱਲੇ ਕੱਲੇ ਨੂੰ ਫੜ ਕੇ ਕੁੱਟਿਆ। ਜਿਸ ਸਮੇਂ ਦਰਸ਼ਨ ਸਿੰਘ ਆਇਆ ਉਸ ਸਮੇਂ ਤੱਕ ਇਹ ਮੁੰਡੇ ਦੋ ਕੁ ਤਾਂ ਮੁੰਡੇ ਮੇਰੇ ਖਿਆਲ ਜਾ ਚੁੱਕੇ ਸੀਗੇ, ਦੋ ਰਹਿ ਗਏ ਸੀ, ਉਹਨਾਂ ਦੀ ਵੀ ਕੁਟਾਈ ਹੋਈ ਆ ਪੂਰੀ ਤਰ੍ਹਾਂ ਨਾਲ। ਇਹ ਪੁਲਿਸ ਨੇ ਬਿਲਕੁਲ ਝੂਠੀ ਕਹਾਣੀ ਬਣਾਈ ਹੈ, ਹੁਣ ਇਹ ਫਸ ਗਏ ਨੇ। ਜੇ ਸੱਚੇ ਹੁੰਦੇ ਤਾਂ ਸਾਨੂੰ ਪਹਿਲੇ ਦਿਨ ਐਸਐਸਪੀ ਸਾਹਿਬ ਮਿਲਦੇ, ਉਸ ਦਿਨ ਐਸਪੀਡੀ ਮਿਲੇ ਨੇ, ਉਹਨਾਂ ਨੇ ਵੀ ਸਾਨੂੰ ਇੰਡੀਕੇਸ਼ਨ ਦੇ ਦਿੱਤਾ ਸੀ ਵੀ ਸਾਤੋਂ ਗਲਤ ਹੋਇਆ। ਅੱਜ ਐਸਪੀਡੀ ਸਾਹਿਬ ਨੇ ਟਾਈਮ ਦਿੱਤਾ ਸੀ, ਉਹ ਵੀ ਨਹੀਂ ਆਏ, ਡੀਐਸਪੀ ਦੀ ਡਿਊਟੀ ਲਾਤੀ। ਇਹਦਾ ਮਤਲਬ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ। ਗੱਲ ਬੜੀ ਸਪਸ਼ਟ ਆ ਵੀ ਜਿਹਦਾ ਪਿਸਤੌਲ ਆ, ਜਿਹਨੇ ਗੋਲੀ ਮਾਰੀ ਆ, ਪਰਚਾ ਉਹ ਤੇ ਦਰਜ ਹੋਵੇ। ਜਿਹਨੇ ਲੜਾਈ ਝਗੜਾ ਕੀਤਾ, ਇਹਨਾਂ ਮੁੰਡਿਆਂ ਨੂੰ ਕੁੱਟਿਆ, ਇਹਨਾਂ ਦੇ ਦੰਦ ਤੋੜੇ ਨੇ, ਬਾਂਹ ਭੰਨੀ ਆ, ਉਹਨਾਂ ਦੇ ਪਰਚੇ ਦਰਜ ਹੋਣ। ਸਾਡੀ ਲੜਾਈ ਹੁਣ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਹੈ ਤੇ ਅਸੀਂ ਮੰਗਲਵਾਰ ਤੱਕ ਦਾ ਟਾਈਮ ਦਿੱਤਾ, ਅਸੀਂ ਪੀਸਫੁਲ ਇਹਨੂੰ ਚਲਾਉਣਾ ਚਾਹੁੰਦੇ ਹਾਂ।
ਮੁਜ਼ਾਹਰਾਕਾਰੀਆਂ ਦਾ ਕਹਿਣਾ ਹੈ ਕਿ ਜੇ ਇਸ ਮਾਮਲੇ ਦੇ ਵਿੱਚ ਕਬੱਡੀ ਖਿਡਾਰੀਆਂ ਨੂੰ ਇਨਸਾਫ ਦੇ ਲਈ ਮੰਗਲਵਾਰ ਤੱਕ ਕੋਈ ਵੀ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਗਈ, ਤਾਂ ਇਸ ਤੋਂ ਬਾਅਦ ਐਸਐਸਪੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾ ਦਿੱਤਾ ਜਾਏਗਾ। jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।
ਧੀਆਂ ਭੈਣਾਂ ਦੀ ਇੱਜ਼ਤ ਲੁਟਾਉਂਦੇ ਉੱਤੇ ਖਾਲੀ ਕਾਗਜ਼ ਤੇ ਲਿਖ ਕੇ ਸਿੱਟ ਦੇਣਾ।